ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ।
ਵੀ ਜਿੰਨੇ ਮਰਜ਼ੀ ਤੁਸੀਂ ਵਿਜੀਲੈਂਸ ਦੇ ਕੇਸ ਕਰੀ ਜਾਓ, ਇਹਦਾ ਕੋਈ ਫਰਕ ਨਹੀਂ ਪੈਣਾ।
ਕਿ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ Ranjit Singh Gill ਵੱਲ ਵਧੀਆਂ।
ਭਾਜਪਾ ਦੇ ਪ੍ਰਧਾਨ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਹਨਾਂ ਦਾ ਵੀ ਇੰਤਜ਼ਾਰ ਨਹੀਂ ਕੀਤਾ ਗਿਆ। ਏਡੀ ਕਿਹੜੀ ਕਾਹਲੀ ਪੈ ਗਈ ਸੀਗੀ?
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ।
ਦੋਸਤੋ, ਜੇ ਤੁਸੀਂ ਬਿਜ਼ਨਸ ਵਿੱਚ ਚੰਗਾ ਖਾਸਾ ਪੈਸਾ ਕਮਾ ਲਿਆ ਹੈ ਤੇ ਉਸ ਤੋਂ ਬਾਅਦ ਤੁਹਾਡੀ ਪੋਲੀਟੀਕਲ ਐਂਬੀਸ਼ਨ ਵੀ ਹੈ ਤੇ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜਨਾ ਚਾਹੁੰਦੇ ਹੋ, ਤਾਂ ਇਹ ਬਹੁਤ ਹੀ ਮੁਸ਼ਕਲ ਗੇਮ ਹੈ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰੋਗੇ ਤਾਂ ਉਹਦੀ ਜੋ ਵਿਰੋਧੀ ਪਾਰਟੀ ਹੈ ਉਹ ਤੁਹਾਡੇ ਬਿਜ਼ਨਸ ਵਿੱਚ ਲੂਪ ਹੋਲ ਲੱਭਣਾ ਸ਼ੁਰੂ ਕਰ ਦੇਵੇਗੀ। ਐਸੇ ਤਰ੍ਹਾਂ ਦਾ ਬਿਲਕੁਲ ਤਾਜ਼ਾ ਐਗਜ਼ਾਮਪਲ ਸਾਡੇ ਸਾਹਮਣੇ ਆਇਆ ਦੋਸਤੋ ਰਣਜੀਤ ਸਿੰਘ ਗਿੱਲ ਹੋਰਾਂ ਦਾ। ਖਰੜ ਹਲਕੇ ਤੋਂ ਪਿਛਲੀ ਵਾਰੀ ਅਕਾਲੀ ਦਲ ਦੀ ਟਿਕਟ ਤੇ ਰਣਜੀਤ ਸਿੰਘ ਗਿੱਲ ਨੇ ਵਿਧਾਨ ਸਭਾ ਚੋਣ ਲੜੀ ਸੀ, ਪਰ ਹਾਲ ਹੀ ਵਿੱਚ 18 ਜੁਲਾਈ ਨੂੰ ਰਣਜੀਤ ਸਿੰਘ ਗਿੱਲ ਨੇ ਆਪਣੀ ਪਾਰਟੀ ਤੋਂ ਅਸਤੀਫਾ ਵੀ ਦੇ ਦਿੱਤਾ ਸੀ ਤੇ ਉਹਨਾਂ ਦੇ ਅਸਤੀਫੇ ਤੋਂ ਬਾਅਦ ਹੀ ਲਗਾਤਾਰ ਇਹ ਕਿਆਸ ਲਾਏ ਜਾਣ ਲੱਗੇ ਸੀ ਕਿ ਬਈ ਗਿੱਲ ਸਾਹਿਬ ਹੁਣ ਕਿਹੜੀ ਪਾਰਟੀ ਜੁਆਇਨ ਕਰਨਗੇ, ਇਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਕਿ BJP ਜੁਆਇਨ ਕਰਨਗੇ ਜਾਂ ਫਿਰ ਇਹ ਕਾਂਗਰਸ ਜੁਆਇਨ ਕਰਨਗੇ। ਹਾਲਾਂਕਿ ਜ਼ਿਆਦਾਤਰ ਗੱਲਬਾਤ ਉਹਨਾਂ ਦੀ ਆਮ ਆਦਮੀ ਪਾਰਟੀ ਜਾਂ ਫਿਰ BJP ਜੁਆਇਨ ਕਰਨ ਨੂੰ ਲੈ ਕੇ ਚੱਲ ਰਹੀ ਸੀ। ਤੇ ਇਸੇ ਦੌਰਾਨ ਦੋਸਤੋ ਖਰੜ ਹਲਕੇ ਤੋਂ ਜੋ ਮੌਜੂਦਾ ਵਿਧਾਇਕ ਨੇ ਅਨਮੋਲ ਗਗਨ ਮਾਨ, ਉਹਨਾਂ ਦਾ ਅਸਤੀਫਾ ਵੀ ਆ ਜਾਂਦਾ ਹੈ 20 ਜੁਲਾਈ ਨੂੰ। ਤੇ ਉਸ ਤੋਂ ਬਾਅਦ ਤਾਂ ਇਹ ਕਿਆਸ ਬਹੁਤ ਜ਼ਿਆਦਾ ਲੱਗਣ ਲੱਗ ਗਏ ਸੀ ਕਿ ਗਿੱਲ ਸਾਹਿਬ ਤਾਂ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲੈਣਗੇ ਤੇ ਉਸ ਤੋਂ ਬਾਅਦ ਜ਼ਿਮਨੀ ਚੋਣ ਹੋਵੇਗੀ ਖਰੜ ਦੀ। ਪਰ 24 ਘੰਟਿਆਂ ਦੇ ਅੰਦਰ ਹੀ ਅਨਮੋਲ ਗਗਨ ਮਾਨ ਦਾ ਜੋ ਅਸਤੀਫਾ ਸੀ ਉਹ ਨਾਮਨਜ਼ੂਰ ਹੋ ਗਿਆ, ਉਹ ਵਿਧਾਇਕ ਹਲੇ ਤੱਕ ਵੀ ਨੇ। ਤੇ ਉਸ ਤੋਂ ਬਾਅਦ ਵੀ ਦੋਸਤੋ ਕਿਆਸ ਚੱਲ ਰਹੇ ਸੀ ਕਿ ਸ਼ਾਇਦ ਗਿੱਲ ਸਾਹਿਬ ਆਮ ਆਦਮੀ ਪਾਰਟੀ ਜੁਆਇਨ ਕਰ ਲੈਣ ਅਗਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ ਲਈ, ਤੇ ਨਾਲ ਹੀ ਕਿਆਸ ਇਹ ਵੀ ਚੱਲ ਰਹੇ ਸੀ ਕਿ ਉਹ BJP ਵੀ ਜੁਆਇਨ ਕਰ ਸਕਦੇ ਹੈ। ਮੈਂ ਵੀ ਦੋਸਤੋ ਤੁਹਾਨੂੰ ਪਿਛਲੀ ਆਪਣੀ ਵੀਡੀਓ ਵਿੱਚ ਕਿਹਾ ਸੀ ਕਿ ਰਣਜੀਤ ਸਿੰਘ ਗਿੱਲ ਦੀ ਜੋ ਗੱਲਬਾਤ ਹੈ ਉਹ BJP ਨਾਲ ਚੱਲ ਰਹੀ ਹੈ। ਹਾਲਾਂਕਿ ਗੱਲਬਾਤ ਤਾਂ ਉਹਨਾਂ ਦੀ ਤਮਾਮ ਪਾਰਟੀਆਂ ਨਾਲ ਚੱਲ ਰਹੀ ਸੀ। ਗਿੱਲ ਸਾਹਿਬ ਨੇ ਆਪਣੇ ਇੱਕ ਇੰਟਰਵਿਊ ਵਿੱਚ ਵੀ ਦੋਸਤੋ ਇਹ ਕਿਹਾ ਸੀ ਕਿ ਉਹਨਾਂ ਨੂੰ ਸਾਰੀਆਂ ਪਾਰਟੀਆਂ ਦੇ ਹੀ ਫੋਨ ਆਏ ਸੀ, ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਫੋਨ ਆਇਆ ਸੀ, ਪਰ ਆਖਰ ਵਿੱਚ ਜਾ ਕੇ ਉਹਨਾਂ ਨੇ BJP ਜੁਆਇਨ ਕੀਤੀ। ਪਰ BJP ਜੁਆਇਨ ਕਰਨ ਦਾ ਉਹਨਾਂ ਦਾ ਜੋ ਤਰੀਕਾ ਸੀ ਦੋਸਤੋ ਉਹ ਥੋੜਾ ਵੱਖਰਾ ਸੀ ਬਾਕੀ ਲੀਡਰਾਂ ਨਾਲੋਂ। ਆਮ ਤੌਰ ਤੇ ਹੁੰਦਾ ਕੀ ਹੈ ਕਿ ਕੋਈ ਸੂਬੇ ਦਾ ਕੋਈ ਲੀਡਰ ਹੁੰਦਾ ਹੈ, ਜਦੋਂ ਵੀ ਉਹ ਕੋਈ ਪਾਰਟੀ ਜੁਆਇਨ ਕਰਦਾ ਹੈ ਤਾਂ ਉਸ ਪਾਰਟੀ ਦੇ ਉਸ ਸੂਬੇ ਦੇ ਜੋ ਮੇਨ ਲੀਡਰ ਹੁੰਦੇ ਹੈ ਉਹ ਉਸ ਜੁਆਇਨਿੰਗ ਦੇ ਮੌਕੇ ਤੇ ਮੌਜੂਦ ਰਹਿੰਦੇ ਹੈ। ਪਰ ਜਦੋਂ ਰਣਜੀਤ ਸਿੰਘ ਗਿੱਲ ਹੋਰਾਂ ਨੇ BJP ਜੁਆਇਨ ਕੀਤੀ ਹੈ ਤਾਂ ਉਸ ਵੇਲੇ ਉਹਨਾਂ ਨੂੰ BJP ਜੁਆਇਨ ਕਰਵਾਉਣ ਦਾ ਕੰਮ ਹਰਿਆਣੇ ਦੇ ਮੁੱਖ ਮੰਤਰੀ ਨੇ ਕੀਤਾ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕੀਤਾ। ਰਾਤ ਨੂੰ 10-11 ਵਜੇ ਉਹਨਾਂ ਨੇ BJP ਜੁਆਇਨ ਕੀਤੀ 1 ਜੁਲਾਈ ਨੂੰ, ਤੇ ਇਸ ਤੋਂ ਠੀਕ 12 ਘੰਟਿਆਂ ਬਾਅਦ 2 ਜੁਲਾਈ ਨੂੰ ਉਹਨਾਂ ਦੇ ਘਰ ਅਤੇ ਆਫਿਸ ਉੱਤੇ ਪੰਜਾਬ ਵਿਜੀਲੈਂਸ ਦੀ ਰੇਡ ਹੋ ਗਈ। ਜ਼ਾਹਰ ਜਿਹੀ ਗੱਲ ਹੈ ਦੋਸਤੋ, ਇਹ ਜੋ ਟਾਈਮਿੰਗ ਸੀ ਇਹ ਟਾਈਮਿੰਗ ਬੜੀ ਕਮਾਲ ਦੀ ਸੀ ਤੇ ਇਸ ਟਾਈਮਿੰਗ ਉੱਤੇ ਤਮਾਮ ਤਰ੍ਹਾਂ ਦੇ ਸਵਾਲ ਖੜੇ ਹੋਣਾ ਲਾਜ਼ਮੀ ਸੀ, ਕਿਉਂਕਿ ਰਣਜੀਤ ਸਿੰਘ ਗਿੱਲ ਹੁਣ BJP ਦਾ ਹਿੱਸਾ ਨੇ। ਸੋ BJP ਨੇ ਇਸ ਟਾਈਮਿੰਗ ਉੱਤੇ, ਇਸ ਰੇਡ ਦੀ ਟਾਈਮਿੰਗ ਉੱਤੇ ਸਵਾਲ ਚੱਕੇ ਨੇ ਕਿ ਬਈ ਰਣਜੀਤ ਸਿੰਘ ਗਿੱਲ ਨੇ ਹੁਣ BJP ਜੁਆਇਨ ਕਰ ਲਈ ਤਾਂ ਉਹਨਾਂ ਨੂੰ ਤੰਗ ਕਰਨ ਲਈ ਇਹ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਪੰਜਾਬ ਦੀ, ਉਸਨੇ ਜਾਣ ਬੁੱਝ ਕੇ ਇਹ ਵਿਜੀਲੈਂਸ ਦੀ ਰੇਡ ਕਰਵਾਈ ਹੈ।
ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਮੈਂ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ BJP join ਕਰਨ ਦਾ। ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ 2012 ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ, ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ।
Ranjit Singh Gill ਨੇ BJP ਜੁਆਇਨ ਕੀਤੀ, ਪਰ ਕੋਈ ਸੋਚ ਸਮਝ ਕੇ ਕੀਤੀ ਹੋਈ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਇੱਕ ਤਰੀਕ ਤਾਕੀਦ ਕਰਦਾ, ਇੱਕ ਅਰਜ਼ ਕਰਦਾ ਵੀ ਜਿੰਨੇ ਮਰਜ਼ੀ ਤੁਸੀਂ ਵਿਜੀਲੈਂਸ ਦੇ ਕੇਸ ਕਰੀ ਜਾਓ, ਇਹਦਾ ਕੋਈ ਫਰਕ ਨਹੀਂ ਪੈਣਾ। ਰਾਦਰ ਜਿੰਨੇ ਛੇੜੋਗੇ ਓਨਾ ਤੁਹਾਡੇ ਖਿਲਾਫ ਜਿਹੜਾ ਹੈ ਨਾ ਵੋਲਕੈਨੋ ਵਾਂਗੂ ਇੱਕ ਪ੍ਰਭਾਵ ਪਏਗਾ।
ਇੱਕ ਆਮ ਬੰਦੇ ਦੇ ਪਰਸਪੈਕਟਿਵ ਤੋਂ ਵੀ ਦੇਖੀਏ ਦੋਸਤੋ, ਤਾਂ ਇਹ ਜੋ ਰੇਡ ਹੋਈ ਹੈ ਉਹਨਾਂ ਦੇ BJP ਜੁਆਇਨ ਕਰਨ ਤੋਂ ਠੀਕ 12 ਘੰਟਿਆਂ ਬਾਅਦ, ਤਾਂ ਦੋਸਤੋ ਸਵਾਲ ਤਾਂ ਆਮ ਆਦਮੀ ਦੇ ਮਨ 'ਚ ਆਉਣਗੇ ਹੀ ਕਿ ਬਈ ਹੁਣੇ ਹੀ ਉਹਨਾਂ ਨੇ BJP join ਕੀਤੀ ਤੇ ਹੁਣੇ ਹੀ ਰੇਡ ਹੋ ਗਈ। ਰੇਡ ਜੇ ਕਰਨੀ ਸੀ ਤਾਂ ਪਹਿਲਾਂ ਕਰ ਲੈਂਦੇ, ਕਿਉਂਕਿ ਰੇਡ ਕਰਨ ਦਾ ਜੋ ਆਧਾਰ ਹੈ ਉਹ ਤਾਂ ਤੁਹਾਡੇ ਕੋਲ ਪਹਿਲਾਂ ਵੀ ਰਿਹਾ ਹੋਣਾ, ਪਹਿਲਾਂ ਤੁਸੀਂ ਰੇਡ ਕਿਉਂ ਨਹੀਂ ਕੀਤੀ? ਪਰ ਇਹਨਾਂ ਸਵਾਲਾਂ ਸਾਹਮਣੇ ਆਮ ਆਦਮੀ ਪਾਰਟੀ ਦੇ ਜੋ ਬੁਲਾਰੇ ਨੇ ਉਹ ਆਪਣੇ ਤਰਕ ਰੱਖ ਰਹੇ ਨੇ ਦੋਸਤੋ। ਉਹ ਕਹਿੰਦੇ ਨੇ ਕਿ Ranjit Singh Gill ਹੋਰਾਂ ਦੇ ਸਾਹਮਣੇ ਐਡੀ ਕੀ ਐਮਰਜੈਂਸੀ ਪਈ ਸੀ ਕਿ ਉਹਨਾਂ ਨੇ ਅੱਧੀ ਰਾਤ ਨੂੰ ਜਾ ਕੇ BJP ਜੁਆਇਨ ਕੀਤੀ। BJP ਵੀ ਉਹਨਾਂ ਨੇ ਇਸ ਤਰੀਕੇ ਨਾਲ ਜੁਆਇਨ ਕੀਤੀ ਕਿ ਪੰਜਾਬ BJP ਦਾ ਕੋਈ ਵੀ ਵੱਡਾ ਚਿਹਰਾ ਉਸ ਵੇਲੇ ਮੌਜੂਦ ਨਹੀਂ ਸੀ, ਹਰਿਆਣੇ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ BJP join ਕਰਵਾਈ। ਸੋ ਇਹ ਜੋ ਤਰਕ ਹੈ ਦੋਸਤੋ, ਇਹ ਵੀ ਠੀਕ ਲੱਗਦਾ ਹੈ ਥੋੜਾ ਜਿਹਾ। BJP join ਕਰਨ ਦਾ ਜੋ ਉਹਨਾਂ ਦਾ ਤਰੀਕਾ ਹੈ ਉਹ ਅਨਕਨਵੈਨਸ਼ਨਲ ਤਾਂ ਹੈ ਹੀ। ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਇਹ ਇਲਜ਼ਾਮ ਵੀ ਲਾਏ ਨੇ ਦੋਸਤੋ ਕਿ ਵਿਕਰਮ ਸਿੰਘ ਮਜੀਠੀਆ ਦਾ ਜੋ ਕੇਸ ਹੈ ਉਸ ਕੇਸ ਦੇ ਤਾਰ ਵੀ ਰਣਜੀਤ ਸਿੰਘ ਗਿੱਲ ਨਾਲ ਜੁੜ ਰਹੇ ਨੇ ਤੇ ਇਸ ਕਰਕੇ ਵੀ ਵਿਜੀਲੈਂਸ ਨੇ ਰੇਡ ਕੀਤੀ ਹੈ।
ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ, ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੋਕ, ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ BJP ਕਰਦੀ ਹੈ। ਹੁਣ ਤੁਸੀਂ ਦੇਖੋ ਕਿ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ Ranjit Singh Gill ਵੱਲ ਵਧੀਆਂ, ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ BJP ਜੁਆਇਨ ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ BJP ਜੁਆਇਨ ਕਰਨ ਦੀ ਜਾਂ BJP ਜੁਆਇਨ ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ BJP ਦੇ ਲੀਡਰ ਨੇ ਕਿਹਾ ਹੋਵੇਗਾ, ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ, ਜਦੋਂ ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ, ਤਾਂ ਈਡੀ ਦੀ ਰੇਡ ਕਿਹਨੇ ਰੋਕੀ ਸੀ? BJP ਦੀ ਸਰਕਾਰ ਨੇ ਰੋਕੀ ਸੀ।
Ranjit Singh Gill ਦੇ ਘਰ ਦੇ ਉੱਤੇ ਵਿਜੀਲੈਂਸ ਦੀ ਪਈ ਰੇਡ ਨੂੰ ਲੈ ਕੇ ਜਿੰਨਾ ਰੌਲਾ ਪਾਇਆ ਜਾ ਰਿਹਾ, ਉਹ ਤਾਂ ਕਈ ਹੋਰ ਸਵਾਲਾਂ ਨੂੰ ਖੜੇ ਕਰ ਰਿਹਾ। ਭਾਜਪਾ ਦੇ ਪ੍ਰਧਾਨ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਹਨਾਂ ਦਾ ਵੀ ਇੰਤਜ਼ਾਰ ਨਹੀਂ ਕੀਤਾ ਗਿਆ। ਏਡੀ ਕਿਹੜੀ ਕਾਹਲੀ ਪੈ ਗਈ ਸੀਗੀ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ, ਰਣਜੀਤ ਸਿੰਘ ਗਿੱਲ ਹੋਰਾਂ ਨੂੰ ਦੇਰ ਰਾਤ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਪਿਆ? ਅਜੇ ਕੁਝ ਦਿਨ ਤਾਂ ਲੰਘੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਹਾਅ ਦਾ ਨਾਅਰਾ ਮਾਰਿਆ। ਕਿਹਦੇ ਵਾਸਤੇ? ਉਸ ਵਿਅਕਤੀ ਦੇ ਵਾਸਤੇ ਜਿਹਦੇ 7 ਤੋਂ 17 ਦੇ ਦੌਰਾਨ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਉਹ ਤਬਾਹੀ ਮਚਾਈ ਕਿ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਸੀ ਉਹਦੇ ਵਿੱਚ ਖਪ ਗਈ। ਕਿਸ ਕਿਸਮ ਦੀਆਂ ਬੇਨਿਯਮੀਆਂ ਹੋਈਆਂ, ਉਦੋਂ ਭਾਰਤੀ ਜਨਤਾ ਪਾਰਟੀ ਨਾਲ ਹੀ ਤਾਂ ਭਾਈਵਾਲ ਸੀ। ਅਸਲ ਦੇ ਵਿੱਚ ਰੌਲਾ ਇਹ ਹੈ ਕਿ ਈਡੀ ਦੀ ਜਾਂਚ ਰੋਕੀ ਗਈ। ਇਹ ਗੱਲਾਂ ਬਹੁਤ ਵਾਰੀ ਸਾਹਮਣੇ ਆ ਚੁੱਕੀਆਂ ਨੇ। ਈਡੀ ਦੇ ਸਾਬਕਾ ਡਾਇਰੈਕਟਰ ਨੇ ਓਪਨਲੀ ਇਹ ਗੱਲ ਕਹੀ ਹੈ ਕਿ ਮੈਨੂੰ ਜਾਂਚ ਨਹੀਂ ਕਰਨ ਦਿੱਤੀ ਗਈ, ਇੱਕ ਆਫੀਸਰ ਸਾਹਮਣੇ ਬਿਠਾ ਦਿੱਤਾ ਗਿਆ ਸੀ। ਜੇ ਮਜੀਠੀਆ ਦੀ ਗੱਲ ਆਈ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਨਿਕਲ ਕੇ ਆ ਗਏ। ਜੇ ਹੁਣ ਉਹ ਤਾਰਾਂ ਜਿਹੜੀਆਂ ਟ੍ਰਾਂਜੈਕਸ਼ਨ ਦੀਆਂ ਰਣਜੀਤ ਸਿੰਘ ਗਿੱਲ ਵੱਲ ਨੂੰ ਤੁਰੀਆਂ ਤੇ ਭਾਰਤੀ ਜਨਤਾ ਪਾਰਟੀ ਨਾਲ ਦੀ ਨਾਲ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਣ ਲੱਗੀ।
ਇਸ ਮਾਮਲੇ ਵਿੱਚ ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਰਿਐਕਸ਼ਨ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਕੋਈ ਵੀ ਗਲਤ ਕਰੇਗਾ ਤਾਂ ਉਹ ਫਿਰ ਭਰੇਗਾ ਵੀ।
ਰਣਜੀਤ ਗਿੱਲ ਦੇ ਅੱਜ ਵਿਜੀਲੈਂਸ ਦੀ ਰੇਡ ਹੋਈ ਹੈ।
Vigilance ਰੇਡ ਜਿਹੜੀ, ਉਹਦੇ ਬਾਰੇ ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਕਲ ਕਟੇਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਸੋ ਸਿੱਧੀ ਜਿਹੀ ਗੱਲ ਹੈ ਦੋਸਤੋ, ਆਮ ਆਦਮੀ ਪਾਰਟੀ ਆਪਣੇ ਤਰਕ ਦੇ ਰਹੀ ਹੈ ਕਿ ਅੱਧੀ ਰਾਤ ਨੂੰ ਜਾ ਕੇ ਉਹਨਾਂ ਨੂੰ BJP ਜੁਆਇਨ ਕਰਨ ਦੀ ਕੀ ਲੋੜ ਪੈ ਗਈ, ਇਹ ਗੱਲ ਵੀ ਠੀਕ ਲੱਗਦੀ ਹੈ। ਤੇ ਦੂਜੇ ਪਾਸੇ BJP ਜੋ ਸਵਾਲ ਚੁੱਕ ਰਹੀ ਹੈ ਇਸ ਰੇਡ ਦੀ ਟਾਈਮਿੰਗ ਤੇ, ਉਹ ਵੀ ਕਾਫੀ ਹੱਦ ਤੱਕ ਵਾਜਿਬ ਲੱਗਦੀ ਹੈ। ਦੋਨਾਂ ਪਾਰਟੀਆਂ ਦੀ ਗੱਲ ਕਾਫੀ ਵਾਜਿਬ ਲੱਗਦੀ ਹੈ ਦੋਸਤੋ। ਇਸ ਮਾਮਲੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਹੋਵੇਗਾ, ਉਹ ਦੇਖਣਾ ਤਾਂ ਬਹੁਤ ਜ਼ਿਆਦਾ ਇੰਟਰਸਟਿੰਗ ਰਹੇਗਾ ਤੇ ਜੋ ਵੀ ਕੁਝ ਹੋਵੇਗਾ ਉਹ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀ ਪੋਲਿਟਿਕਸ ਉੱਤੇ ਵੀ ਚੰਗਾ ਖਾਸਾ ਪ੍ਰਭਾਵ ਪਾਏਗਾ। ਕਿਉਂਕਿ ਦੋਸਤੋ, ਪਿਛਲੇ ਦਿਨਾਂ ਵਿੱਚ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਤਾਂ ਉਸ ਵੇਲੇ ਮੈਂ ਤੁਹਾਨੂੰ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਇਹ ਜੋ ਗ੍ਰਿਫਤਾਰੀ ਹੋਈ ਹੈ, ਉਹ ਹੋਈ ਹੈ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕੇਸ ਦੇ ਤਹਿਤ। ਜੋ ਉਹਨਾਂ ਦੇ ਮੇਨ ਕੇਸ ਹੈ, ਉਹ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਹਾਲਾਂਕਿ ਜੋ ਆਮ ਆਦਮੀ ਪਾਰਟੀ ਹੈ, ਉਹ ਲਗਾਤਾਰ ਇਹੀ ਕਹਿ ਰਹੀ ਹੈ ਕਿ ਜੋ ਆਮਦਨ ਤੋਂ ਵੱਧ ਉਹਨਾਂ ਕੋਲ ਜਾਇਦਾਦ ਆਈ ਹੈ, ਇਹ ਡਰੱਗਸ ਮਨੀ ਕਰਕੇ ਆਈ ਹੈ। ਸੋ ਆਮ ਆਦਮੀ ਪਾਰਟੀ ਇਸ ਕੇਸ ਨੂੰ ਡਰੱਗਸ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰ ਰਹੀ ਹੈ।
ਪਰ ਅਸਲ ਵਿੱਚ ਗੱਲ ਇਹੀ ਹੈ ਦੋਸਤੋ ਕਿ ਜੇ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਹੈ, ਤਾਂ ਉਸ ਨੂੰ ਡਰੱਗਸ ਨਾਲ ਜੋੜ ਪਾਉਣਾ ਇੰਨਾ ਈਜ਼ੀ ਵੀ ਨਹੀਂ ਹੋਵੇਗਾ, ਉਹ ਵੀ ਉਦੋਂ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਹੀ ਪਤਾ ਹੋਵੇਗਾ ਕਿ ਇਸ ਤਰ੍ਹਾਂ ਦੀ ਕਾਰਵਾਈ ਉਹਨਾਂ ਤੇ ਹੋ ਸਕਦੀ ਹੈ। ਸੋ ਜਿਸ ਵੀ ਬੰਦੇ ਨੂੰ ਦੋਸਤੋ ਪਤਾ ਹੋਵੇ ਕਿ ਉਸ ਤੇ ਇਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ, ਤਾਂ ਉਹ ਪਹਿਲਾਂ ਤੋਂ ਹੀ ਆਪਣੇ ਬਚਾਅ ਦੇ ਕੁਝ ਹੀਲੇ ਜ਼ਰੂਰ ਕਰਕੇ ਰੱਖਦਾ ਹੈ। ਇਸ ਮਾਮਲੇ ਵਿੱਚ ਦੋਸਤੋ ਹੋਰ ਵੀ ਜੋ ਗੱਲਾਂ ਆ ਰਹੀਆਂ ਨੇ ਕਿ ਹਿਮਾਚਲ ਵਿੱਚ 1000 ਏਕੜ ਜ਼ਮੀਨ ਹੈ ਬਿਕਰਮ ਸਿੰਘ ਮਜੀਠੀਆ ਦੀ, ਇਸ ਤਰ੍ਹਾਂ ਦੀ ਜੋ ਗੱਲਾਂ ਵੀ ਸਾਹਮਣੇ ਆ ਰਹੀਆਂ, ਇਹ ਵੀ ਥੋੜੀਆਂ ਅਜੀਬ ਲੱਗਦੀਆਂ ਬਈ ਹਿਮਾਚਲ ਵਿੱਚ 1000 ਏਕੜ ਜ਼ਮੀਨ ਹੋਣਾ, ਪਹਾੜਾਂ 'ਚ 1000 ਏਕੜ ਜ਼ਮੀਨ ਹੋਣਾ, ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ, ਕਾਫੀ ਅਜੀਬ ਲੱਗ ਰਹੀਆਂ। ਸੋ ਕੇਸ ਪਤਾ ਨਹੀਂ ਕਿਸ ਪਾਸੇ ਜਾਊਗਾ ਤੇ ਆਉਣ ਵਾਲੇ ਦਿਨਾਂ 'ਚ ਦੋਸਤੋ ਹੋ ਸਕਦਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਵੀ ਮਿਲ ਜਾਵੇ, ਕਿਉਂਕਿ ਜੋ ਜ਼ਿਆਦਾਤਰ ਕੇਸ ਹੁੰਦੇ ਨੇ ਉਹਨਾਂ ਦਾ ਐਂਡ ਤਾਂ ਤਕਰੀਬਨ ਇਹੋ ਜਿਹਾ ਹੀ ਹੁੰਦਾ ਹੈ ਕਿ ਬਈ ਜ਼ਮਾਨਤ ਹੋ ਜਾਂਦੀ ਹੈ, ਉਸ ਤੋਂ ਬਾਅਦ ਮਾਮਲਾ ਅੱਗੇ ਚੱਲਦਾ ਰਹਿੰਦਾ ਹੈ। ਸੋ ਕੁੱਲ ਮਿਲਾ ਕੇ ਦੋਸਤੋ ਸਿਨੈਰੀਓ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਐਕਸਰਸਾਈਜ਼ ਹੋਵੇ ਕਿ ਫਿਊਚਰ ਵਿੱਚ ਜੋ BJP ਤੇ ਅਕਾਲੀ ਦਲ ਦਾ ਜੋ ਗੱਠਜੋੜ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਾਂ ਫਿਰ ਇਹ ਦੋਨੋਂ ਪਾਰਟੀਆਂ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਸ ਗੱਠਜੋੜ ਨੂੰ ਰੋਕਿਆ ਜਾਵੇ, ਕਿਉਂਕਿ ਜੇ ਕਿਸੇ ਵੀ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਉੱਤੇ ਮਾਮਲਾ ਸਾਬਿਤ ਹੋ ਜਾਂਦਾ ਹੈ, ਤਾਂ ਫਿਰ ਦੋਸਤੋ ਹੋ ਸਕਦਾ ਹੈ ਕਿ BJP Akali Dal ਨਾਲ ਹੱਥ ਨਾ ਮਿਲਾਵੇ ਤੇ ਗੱਠਜੋੜ ਨਾ ਹੋਵੇ, ਜਦਕਿ ਅਕਾਲੀ ਦਲ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ BJP ਨਾਲ ਗੱਠਜੋੜ ਹੋ ਜਾਵੇ। ਪਿਛਲੇ ਦਿਨਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਦੋਸਤੋ, ਹਰਸਿਮਰਤ ਬਾਦਲ ਨੇ ਸੰਸਦ ਵਿੱਚ ਸੰਬੋਧਨ ਕੀਤਾ ਆਪਰੇਸ਼ਨ ਸਿੰਦੂਰ ਦੇ ਮਾਮਲੇ ਵਿੱਚ। ਹਾਲਾਂਕਿ ਉਹ ਆਪੋਜੀਸ਼ਨ ਵਿੱਚ ਨੇ ਤੇ ਆਪੋਜੀਸ਼ਨ ਵਾਲੇ ਜ਼ਿਆਦਾਤਰ ਇਸ ਮਾਮਲੇ ਵਿੱਚ ਸਰਕਾਰ ਨੂੰ ਕ੍ਰਿਟਿਸਾਈਜ਼ ਕਰ ਰਹੇ ਸੀ ਕਿ ਬਈ ਤੁਸੀਂ ਸੀਜ਼ਫਾਇਰ ਕਿਉਂ ਕੀਤਾ, ਪਰ ਹਰਸਿਮਰਤ ਬਾਦਲ ਨੇ ਵੱਖਰਾ ਹੀ ਇੱਥੇ ਰੁਖ ਲਿਆ। ਉਹਨਾਂ ਨੇ ਕਿਹਾ ਕਿ ਸੀਜ਼ਫਾਇਰ ਹੋਇਆ ਚੰਗਾ ਹੋਇਆ, ਕਿਉਂਕਿ ਜੋ ਜੰਗ ਹੁੰਦੀ ਹੈ ਉਸ ਦਾ ਸਭ ਤੋਂ ਵੱਧ ਨੁਕਸਾਨ ਜੋ ਹੁੰਦਾ ਪੰਜਾਬ ਨੂੰ ਹੀ ਹੁੰਦਾ ਹੈ। ਨਾਲ ਹੀ ਦੋਸਤੋ ਇੱਥੇ ਉਹਨਾਂ ਨੇ ਸੈਂਟਰ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਨਹੀਂ ਕੀਤਾ ਕਿਸੇ ਵੀ ਤਰੀਕੇ ਨਾਲ, ਉਹਨਾਂ ਨੇ ਸਿੱਧਾ ਸਿੱਧਾ ਪੰਜਾਬ ਸਟੇਟ ਦੇ ਮੁੱਦੇ ਚੱਕ ਦਿੱਤੇ, ਪੰਜਾਬ ਦੀ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਨਾ ਸ਼ੁਰੂ ਕਰ ਦਿੱਤਾ ਆਪਣੀ ਛੋਟੀ ਜਿਹੀ ਸਪੀਚ ਵਿੱਚ। ਸੋ ਇਹਦੇ ਨਾਲ ਇਹ ਵੀ ਪਤਾ ਲੱਗਦਾ ਹੈ ਕਿ ਅਕਾਲੀ ਦਲ ਇਸ ਵੇਲੇ ਚਾਹੁੰਦਾ ਹੈ ਕਿ BJP ਨਾਲ ਗੱਠਜੋੜ ਹੋ ਜਾਵੇ ਕਿਸੇ ਤਰੀਕੇ ਨਾਲ। ਉਧਰੋਂ BJP ਦੇ ਜੋ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ ਵੀ ਬਿਆਨ ਐਸੇ ਤਰੀਕੇ ਦਾ ਆਇਆ ਸੀ ਕਿ ਬਈ ਅਕਾਲੀ ਦਲ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ। ਹਾਲਾਂਕਿ ਜੋ ਉਹਨਾਂ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਅਸ਼ਵਨੀ ਸ਼ਰਮਾ, ਉਹਨਾਂ ਦਾ ਬਿਆਨ ਕੁਝ ਵੱਖਰਾ ਹੈ, ਉਹ ਕਹਿੰਦੇ ਨੇ ਕਿ BJP ਆਪਣੇ ਦਮ ਤੇ ਹੀ ਲੜੂਗੀ। ਸੋ ਕੁੱਲ ਮਿਲਾ ਕੇ ਨਜ਼ਰ ਤਾਂ ਇਹੀ ਆ ਰਿਹਾ ਕਿ ਅਕਾਲੀ BJP ਦਾ ਗੱਠਜੋੜ ਹੋਊਗਾ, ਤੇ ਜੇ ਇਹਨਾਂ ਦੋਨਾਂ ਪਾਰਟੀਆਂ ਦਾ ਦੋਸਤੋ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਬਹੁਤ ਹੀ ਸਟਰੋਂਗ ਗੱਠਜੋੜ ਹੋਊਗਾ ਤੇ ਚੰਗੇ ਖਾਸੇ ਚਾਂਸਸ ਹੋਣਗੇ ਇਹਨਾਂ ਦੇ 2027 ਦੇ ਇਲੈਕਸ਼ਨਸ ਵਿੱਚ। ਤੇ ਕੋਈ ਵੀ ਸੱਤਾਧਾਰੀ ਪਾਰਟੀ ਦੋਸਤੋ ਇਹੀ ਚਾਹੂਗੀ ਕਿ ਇਸ ਤਰ੍ਹਾਂ ਦਾ ਜੇ ਕੋਈ ਗੱਠਜੋੜ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਉਹ ਨਾ ਬਣੇ। ਤਾਂ ਹੋ ਸਕਦਾ ਹੈ ਆਮ ਆਦਮੀ ਪਾਰਟੀ ਦੀ ਐਸੇ ਤਰ੍ਹਾਂ ਦੀ ਇਹ ਕੋਸ਼ਿਸ਼ ਹੋਵੇ ਕਿ ਇਹ ਗੱਠਜੋੜ ਨਾ ਬਣਨ ਦਿੱਤਾ ਜਾਵੇ। ਸੋ ਕੁੱਲ ਮਿਲਾ ਕੇ ਦੋਸਤੋ ਪੋਲਿਟਿਕਸ ਬਹੁਤ ਡੂੰਘਾਈ ਵਾਲੀ ਚੀਜ਼ ਹੈ, ਤਮਾਮ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ ਔਰ Ranjit Singh Gill ਪੰਜਾਬ ਦੀ ਪੋਲਿਟਿਕਸ ਦੀ ਬਿਸਾਤ ਦੇ ਮੋਹਰੇ ਬਣਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ ਦੋਸਤੋ ਇਹਨਾਂ ਦਿਨਾਂ ਵਿੱਚ, ਤੇ ਉਹਨਾਂ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਕੀ ਕੁਝ ਹੁੰਦਾ ਹੈ, ਕੀ ਕੁਝ ਇਹਨਾਂ ਨੂੰ ਵੇਖਣਾ ਪਊਗਾ, ਇਹ ਕਾਫੀ ਇੰਟਰਸਟਿੰਗ ਰਹੇਗਾ। ਧੰਨਵਾਦ ਦੋਸਤੋ।